ਹੈਲੋ ਜੀ, ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੇਖੋ ਜੀ, ਹਵਾ ਆ ਗਈ। ਹਾਂ, ਤੁਹਾਨੂੰ ਸਾਰੇ ਦਿਖਦੇ ਹੋਣੇ ਪੱਤੇ ਹਿੱਲਦੇ ਕੀ ਹਵਾ ਆ ਗਈ। ਤੇ ਸਵੇਰ ਦੀ ਭਾਈ ਗਰਮੀ ਸੀਗੀ ਬਹੁਤ ਜ਼ਿਆਦਾ, ਅੱਤ ਦੀ ਗਰਮੀ। ਤੇ ਹੁਣ ਦੇਖੋ ਨਜ਼ਾਰੇ ਵਨ ਕੰਮ ਹੋਇਆ ਵਾ ਨਾ, ਬਚਦੀਆਂ ਨੇ ਕਿ ਨਾ ਲਾਈਟਾਂ। ਲਾਈਟਾਂ ਤਾਂ ਮੱਚਦੀਆਂ ਹੀ ਮੱਚਦੀਆਂ ਨੇ ਤੇ ਉੱਤੋਂ ਹਵਾ, ਵਾਓ, ਮੇਰੇ ਵਾਲ ਵੀ ਹਿੱਲਦੇ ਤੁਹਾਨੂੰ ਦਿਖਦੇ ਹੋਣੇ। ਤੇ ਹਵਾ ਚੱਲਦੀ ਹੈ ਜੀ, ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰ ਦਾ ਤੇ ਦੋ ਦਿਨ ਹੋ ਗਏ ਇੰਨੀ ਗਰਮੀ ਹੋਈ ਪਈ ਹੈ ਨਾ। ਤੇ ਹੋਇਆ ਪਿਆ ਰੱਬਾ ਹਨੇਰੀ ਨਾਲ ਨਾ ਸਾਰਦੀ। ਗਵਾਂਢੀਓ ਹਵਾ ਆ ਗਈ, ਆ ਜਾਓ ਬਾਹਰ, ਆ ਜਾਓ ਬਾਹਰ, ਆ ਜਾਓ ਬਾਹਰ। ਤੇ ਵਧੀਆ ਬਹੁਤ ਲੱਗ ਰਿਹਾ ਜਦੋਂ ਹਵਾ ਆ ਗਈ ਤੇ ਗਾਹ ਪਾ ਦੋ ਸਾਰੇ ਕਿਤੇ ਵੀ ਭਾਈ ਹਨੇਰੀ ਆ ਗਈ। ਹਨੇਰੀ ਤੋਂ ਨਾ ਬਹੁਤ ਕਿੱਸੇ ਜੁੜੇ ਹੋਏ ਆ। ਜਦੋਂ ਹਨੇਰੀ ਆਉਂਦੀ ਹੁੰਦੀ ਸੀ ਨਾ, ਪਿੰਡਾਂ ਦੇ ਪਤਾ ਬੁੜੀਆਂ ਕੀ ਕਰਦੀਆਂ ਨੇ ਭਾਈ? ਸਾਡੇ ਵਰਗੇ ਤਾਂ ਸ਼ਹਿਰਾਂ ਦੇ ਛੋਟੇ ਛੋਟੇ ਘਰ ਆ, ਚੱਲ ਅੰਦਰ ਵੜ ਕੇ ਬਹਿ ਜਾਂਦੇ ਆ ਵੀ ਕੁਛ ਨਹੀਂ ਹੁੰਦਾ ਕਿਧਰੇ ਨਹੀਂ। ਤੇ ਦੇਖੋ ਜੀ, ਉਹ ਉਹ ਦੇਖੋ ਕਿੰਨਾ ਵਧੀਆ ਅਮਰੂਦ ਹਿੱਲਦਾ ਨਾ। ਤੇ ਹੁਣ ਮੈਂ ਤੁਹਾਨੂੰ ਚੰਦ ਮਾਮਾ ਤੋਂ ਹਨੇਰੀ ਆ ਗਈ। ਸਵੇਰ ਦੀ ਗਰਮੀ ਬਹੁਤ ਸੀ। ਸਾਡੇ ਵਰਗਿਆਂ ਦੇ ਆ ਦੇਖੋ ਲੈ, ਆਹ ਛੋਟੇ ਛੋਟੇ ਘਰ ਹੈ, ਖੁੱਡੀਆਂ, ਇਹਨਾਂ 'ਚ ਕੀ ਹਨੇਰੀ ਨੇ ਕੁਛ ਕਰਨਾ ਕਰਨਾ ਕੁਛ ਕੱਖ ਨਹੀਂ ਕਰਨਾ। ਤੋ ਹਨੇਰੀ ਵੀ ਕੋਲ ਤੇ ਲੰਘ ਜਾਂਦੀ ਆ, ਮੀਂਹ ਵੀ। ਤੇ ਭਾਈ ਫਿਰ ਹੁਣ ਪਿੰਡਾਂ ਦੇ ਵਿੱਚ ਤਾਂ ਖੁੱਲ੍ਹੇ ਵਿਹੜੇ ਨੇ, ਹਨੇਰੀਆਂ ਦੇ ਵਿੱਚ ਕਿਸੇ ਦਾ ਕੁਛ ਰੁੜ ਜਾਂਦਾ, ਕਿਸੇ ਦਾ ਕੱਟਾ ਖੁੱਲ੍ਹ ਗਿਆ, ਕਿਸੇ ਦੀ ਕੱਟੀ ਖੁੱਲ੍ਹ ਗਈ, ਕਿਸੇ ਦਾ ਕੁਛ। ਬੁੜੀਆਂ ਗਾਹ ਪਾ ਕੇ ਵੇ ਫਲਾਣਿਆ ਉੱਠ ਖੜ੍ਹ, ਵੇ ਫਲਾਣਾ ਉੱਡ ਗਿਆ, ਵੇ ਫਲਾਣਾ ਲੈ ਗਿਆ। ਤੇ ਫੇਰ ਕਹਾਂ ਉੱਤੋਂ ਲਾਈਟ ਭੱਜ ਜਾਂਦੀ ਆ, ਫਿਰ ਬੁੜਕਦੀਆਂ ਤੁਰੀਆਂ ਫਿਰਦੀਆਂ ਨੇ, ਫਿਰ ਉਹ ਲੱਭਦੇ ਨਹੀਂ ਫਲਾਨੇ ਕਿਧਰੇ ਕੁਧਰੇ ਖੋ ਜਾਂਦੇ ਨੇ। ਪਹਿਲਾਂ ਮੈਨੂੰ ਐਂ ਦੱਸ ਮਰ ਜਾਣੀ ਤੂੰ ਇੰਨੇ ਠਾਲੇ ਕਿਉਂ ਸੀ? ਸੋ ਅੱਜ ਕਹਿੰਦੇ ਭਾਈ ਚੰਦਰਮਾ ਦਾ ਨਾ ਵੀ ਪਿੰਕੀ ਪਿੰਕੀ ਉਹ ਆ ਨਾ, ਮੈਨੂੰ ਚੰਦ ਨਹੀਂ ਲੱਭ ਰਿਹਾ ਕਿਤੇ, ਮੈਂ ਤੁਹਾਨੂੰ ਦਿਖਾਉਂਦੀ ਆ। ਕਹਿੰਦੇ ਵੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਉਹ ਦਿਖਣੀ ਆ। ਤੇ ਹਵਾ ਆ ਗਈ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਦੇਖੋ ਮੈਂ ਚਾਨਣੇ 'ਚ ਖੜ੍ਹ ਕੇ ਨਾ ਤੁਹਾਨੂੰ ਸਾਰਾ ਦਿਖਾਉਂਦੀ ਹਾਂ। ਉਹ ਆਪਣਾ ਘਰ ਆ ਜਿੱਥੇ ਲਾਈਟਾਂ ਮੱਚਦੀਆਂ, ਤੇ ਆਹ ਘਰ ਵਾਲੇ ਪਹਿਲਾਂ ਰਹਿੰਦੇ ਹੁੰਦੇ ਸੀ ਇੱਥੇ, ਉਹ ਚਲੇ ਗਏ। ਤੇ ਹੁਣ ਦੇਖੋ ਜੀ ਹਨੇਰੀਆਂ ਹਨੇਰੀਆਂ ਹੈ ਨਾ, ਉਹ ਗੇਟ ਲੱਗ ਗਿਆ ਤੇ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ, ਵਧੀਆ ਲੱਗ ਰਿਹਾ। ਦੇਖੋ ਮੇਰੇ ਵਾਲ ਹਿੱਲਦੇ ਨਾ। ਸਵੇਰ ਦੀ ਤਾਂ ਇੰਨੀ ਹੁਮਸ ਹੋਈ ਪਈ ਆ ਨਾ, ਹੈ ਨਹੀਂ ਸੀ ਕੋਈ ਸੁਭਾਵਨਾ। ਮੈਂ ਕਿਹਾ ਜਾਂ ਰੋਟੀ ਖਾ ਕੇ ਵਾਕ ਕਰ ਲਈ। ਹੁਣ ਤੁਸੀਂ ਸਾਰੇ ਕਮੈਂਟਾਂ 'ਚ ਦੱਸਿਓ ਵੀ ਕਿੱਥੇ ਕਿੱਥੇ ਮੌਸਮ ਵਧੀਆ ਹੋਇਆ, ਕਿੱਥੇ ਕਿੱਥੇ ਨਹੀਂ। ਠੀਕ ਹੈ ਜੀ। ਦੇਖੋ ਜੀ, ਕਹਿੰਦੇ ਅੱਜ ਚੰਦ ਮਾਮਾ ਨਾ ਪਿੰਕ ਪਿੰਕ ਹੋਊਗਾ। ਤੇ ਪਿੰਕ ਪਿੰਕ ਤਾਂ ਨਹੀਂ ਮੈਨੂੰ ਕਿਸੇ ਪਾਸੇ ਲੱਗਦਾ, ਵੀ ਯੈਲੋ ਯੈਲੋ ਜਿਹਾ ਲੱਗ ਰਿਹਾ। ਕਹਿੰਦੇ ਅੱਜ ਪਿੰਕ ਪਤਾ ਨਹੀਂ ਕੀ ਹੋਊਗਾ। ਤੁਸੀਂ ਸਾਰੇ ਕਮੈਂਟਾਂ 'ਚ ਦੱਸਿਓ ਵੀ ਨਿਊਜ਼ 'ਚ ਦੱਸਿਆ ਹੋਇਆ ਸੀ ਵੀ ਕਿੱਥੇ ਕਿਹਨੂੰ ਪਿੰਕ ਮੂਨ ਦਿਖਿਆ।